ਨਿਊਜ਼ ਚੈਨਲ 04 ਵਿੱਚ ਤੁਹਾਡਾ ਸਵਾਗਤ ਹੈ ਫਰੀਦਕੋਟ ਪੁਲਿਸ ਵੱਲੋਂ ਪਿੰਡ ਪੱਕੇ ਦਾ ਫਰੋਦੀ ਮੰਗਣ ਵਾਲਾ ਨੌਜਵਾਨ ਕੀਟਾ ਗ੍ਰਿਫਤਾਰ ਇਮੀਗ੍ਰੇਸ਼ਨ ਵਾਲੇ ਤੋਂ ਵੀ ਫਰੋਦੀ ਮੰਗ ਰਿਹਾ ਸੀ ਪਿਛਲੇ ਕਈ ਦਿਨਾਂ ਤੋਂ ਲੋਕਾਂ ਨੂੰ ਫੋਨ ਕਰਕੇ ਪੈਸੇ ਏਠ ਰਿਹਾ ਸੀ ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬਰਾਜ ਦੀ ਰਿਪੋਰਟ ਅੱਜ ਇੱਥੇ ਗੱਲਬਾਤ ਕਰਦੇ ਹਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਅਸੀਂ ਇੱਥੇ ਹੋਏ ਹਾਂ ਜੀ ਫਰੀਦਕੋਟ ਪੁਲਿਸ ਦਾ ਤੁਹਾਨੂੰ ਪਤਾ ਹੋਵੇਗਾ ਜੀ ਕਾਫੀ ਜ਼ਿਆਦਾ ਅਸੀਂ ਅੱਜਕਲ ਮੁਸਤਫਦੀ ਵਰਤ ਰਹੇ ਹਾਂ ਇੱਕ ਨਵਾਂ ਮਸਲਾ ਆਇਆ ਸੀਗਾ ਜੀ ਕਿਸੇ ਇਥੇ ਇਮੀਗ੍ਰੇਸ਼ਨ ਦਾ ਕੰਮ ਕਰਦene ਜਗ੍ਹਾ ਦੇ ਵਿੱਚ ਉਹਨਾਂ ਨੇ ਇੱਕ ਐਕਸਟਰਸ਼ਨ ਕਾਲ ਆਈ ਸੀ ਕਿ 10 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਉਹਨਾਂ ਤੋਂ ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਤਾ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਸਵਰਥ ਨੂੰ ਸੌਲਵ ਕੀਤਾ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ ਉਹਨੂੰ ਅਸੀਂ ਅਰੈਸਟ ਤੇ ਮਨਜੀਤ ਸਿੰਘ ਦੇ ਉੱਤੇ ਆਲਰੇਡੀ ਕਈ ਪੁਰਾਣੇ ਮਕਦਮੇ ਵੀ ਹੈਗੇ ਨੇ ਤੇ ਉਸ ਬੰਦੇ ਨੇ 10 ਲੱਖ ਰੁਪਏ ਦੀ ਸਿੱਧੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਔਫੀਸ ਨੂੰ ਫੋਨ ਕਰਕੇ ਸੋ ਇਸ ਸਬੰਧ ਵਿੱਚ ਆਪ ਜੀ ਨੂੰ ਜਾ ਕਰੇ ਬੰਦੇ ਨਾਲ ਹੀ ਆਪ ਜੀ ਆਪ ਜੀ ਨੂੰ ਰਿਕਵੈਸਟ ਕਰਨਾ ਹੈ ਜੀ ਇਹਨਾਂ ਦੇ ਕੋਈ ਵੀ ਮੈਟਰ ਹੈ ਆਪਦੇ ਮਾਧਮ ਦੇ ਨਾਲ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ ਕੋਈ ਵੀ ਐਸਾ ਮੈਟਰ ਆਂਦਾ ਹੈਗਾ ਆਪਦੇ ਧਿਆਨ ਦੇਵੇ ਪ੍ਰੀਕੋਡ ਪੁਲਿਸ ਹਮੇਸ਼ਾ ਇਸ ਚੀਜ਼ ਨੂੰ ਉਸ ਤਰੀਕੇ ਨਾਲ ਲੈ ਲੈਂਦੀ ਹੈ ਤੇ ਕੋਸ਼ਿਸ਼ ਕਰਦੀ ਹੈ ਇਹਨੂੰ ਜਲਦ ਤੋਂ ਜਲਦ ਸੋਚਾਇਆ ਜਾਂਦਾ ਹੈ ਛਕੀ ਬੰਦੇ ਦਾ ਪ੍ਰੋਫਾਈਲ ਕੀ ਹੈ ਜਿਹਨੇ ਡਾਕੂਮੈਂਟ ਕੀ ਹੈ ਪਹਿਲਾਂ ਵੀ ਕੋਈ ਮੰਗਲੇ ਦਰਜ ਹੈ ਇਸ ਤੋਂ ਅੱਗੇ ਵੀ ਤਿੰਨ ਐਫਆਈਆਰਾਂ ਪੁਰਾਣੀਆਂ ਦਰਜ ਹੈ ਜੀ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨਡੀਪੀਐਸ ਸੈਕਟਰ ਦਾ ਇਸ ਤੋਂ ਇਲਾਵਾ ਦੋ ਐਕਸਟਰਸ਼ਨ ਦੇ ਆਲਰੇਡੀ ਮੁਕੱਦਮੇ ਰਵੇ ਦਰਜ ਹੈਗੇ ਇਹ ਜੋ ਆਫੀਰ ਹੈ ਫਾਇਰ ਦੇ ਦਰਦੂ ਕਿਤੇ ਵੱਡੇ ਕੇਸ ਨਾਲ ਸੰਬੰਧਿਤ ਹੈ ਉਹ ਇਸ ਸੰਬੰਧੀ ਹੋ ਜਾ ਤਫਤੀਸ਼ ਕਰ ਰਹੀ ਹੈ ਜੀ ਕਿਉਂਕਿ ਕੱਲ ਹੀ ਅਰੈਸਟ ਹੋਇਆ ਹੈਗਾ ਜਦੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ ਰਿਮਾਂਡ ਵੀ ਲੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਇਸ ਕੇਸ ਚ ਚੱਲ ਰਹੀ ਹੈ ਤਾਂ ਇਸ ਤਰ੍ਹਾਂ ਨਾਲ ਕੀਤੀ ਸੀ ਕਿਸ ਤਰੀਕੇ ਨਾਲ ਇਸ ਨੇ ਉਹਨੂੰ ਫੋਨ ਕੀਤਾ ਸੀਗਾ ਜੀ ਉਹਨੂੰ ਸਿੱਧੇ ਕਹਿੰਦਾ ਸੀਗਾ 10 ਲੱਖ ਰੁਪਏ ਦੇ ਦੋ ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ 10 ਲੱਖ ਰੁਪਏ ਨਹੀਂ ਦਿੱਤੇ ਤਾਂ ਤੁਹਾਡੇ ਉੱਤੇ ਤੁਹਾਡੇ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ ਤੁਹਾਡੇ ਉੱਤੇ ਐਕਸ਼ਨ ਦਿੱਤਾ ਜਾਏਗਾ ਸਰ ਮੈਂ ਅਸਲ ਨਹੀਂ ਬਣਾਉਂਦਾ ਮੇਂ ਹਜੇ ਤੱਕ ਬਰਾਬਰੀ ਨਹੀਂ ਹੋਈ ਐਡਰੈਸ ਪਤਾ ਕਿੱਥੋਂ ਦਾ ਰਹਿਣ ਵਾਲਾ ਹੀ ਹੁੰਦਾ ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ ਪਿੰਡੇ ਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਮੀਤ ਸਿੰਘ ਦਾ ਐਫ ਆਈ ਆਰ ਨੰਬਰ 444 ਇਫਰੀ ਕੋਲ ਦੇ ਇਹਦੇ ਗਲਫ ਬਾਸ਼ੀ ਸਰ ਕਪੜਾ ਨਹੀਂ ਗਿਆ ਇਟ ਵਾਸ ਸਾਡੀ ਟੈਕਨੀਕਲ ਟੀਮ ਸਾਡੀ ਸੀਆਈਏ ਉਹਨਾਂ ਨੇ ਕਾਫੀ ਅچھے ਮਤਲਬ ਐਕਸ਼ਨ ਦਿੱਤਾ ਸੀਗਾ ਜੀ ਜੋ ਡਿਟੇਲਸ ਸੀਗੀਆਂ ਜੀ ਉਹਦੇ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਹੈ ਤੇ ਕਾਫੀ ਜਲਦੀ ਅਰੈਸਟ ਕੀਤਾ ਗਿਆ ਕਿ ਸਰ ਇੱਕ ਸਾਈਕਲ ਥੀਫਿੰਗ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਪਬਲਿਕ ਨੂੰ ਕੀ ਮੈਸੇਜ ਦੇਣਾ ਹੈ ਅਪਡੇਟ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਕਹਿਣਾ ਕਿ ਕੋਈ ਵੀ ਤੁਹਾਡੇ ਧਿਆਨ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਸਾਡੇ ਪ੍ਰਿੰਕਪਲ ਪੁਲਿਸ ਦੇ ਹੈਲਪਲਾਈਨ ਨੰਬਰ ਹਰ ਜਗ੍ਹਾ ਸਾਡੇ ਆਫੀਸਰਸ ਦੇ ਨੰਬਰ ਪਬਲਿਕਲੀ ਡਿਸਪਲੇ ਹੈਗੇ ਨੇ ਵੈਬਸਾਈਟ ਤੇ ਉਪੇਵਲੇਬਲ ਨੇ ਸਾਡਾ ਧਿਆਨ ਚ ਲਿਓ ਜਿੱਥੋਂ ਤੱਕ ਹੋ ਸਕਦਾ ਹੈਗਾ ਵੀ ਅਸੀਂ ਐਂਡ ਤੱਕ ਉਸ ਮਸਲੇ ਨੂੰ ਲੈ ਕੇ ਜਾਵਾਂਗੇ ਪਰ ਪ੍ਰੈਕਟਿਸ ਨਹੀਂ ਹੋ ਸਕਦਾ ਕਿ ਇਹ ਹੀ ਖੁੱਲ੍ਹਦਾ ਰਹਿੰਦਾ ਹੈ ਵੀ ਵਰਕ ਹੋ ਸਕਦਾ ਹੈ दैट ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਦੀ ਫਰਦਰ ਚੱਲ ਰਿਹਾ ਹੈ उन्नाइक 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 शॉट शॉट जेहन्नायली भी जब नहीं हुई असल में मेरा पढ़ाया गया है जेहन्नायली चकलो माइक अर्थात कौन मेरा भी चकलो इधर ही जाओ इधर के तकलीफ आ रही है कुछ नहीं शायद वो देसी भी शॉट डालोगे पर ਇਸ ਤੇ ਕਰ ਸੀ ਕਿ ਕਿ ਆਪ ਨੂੰ ਬਈ ਕਿ ਕਿ ਬਈ ਇੱਕ ਹੋਰ ਬਈ ਇੱਕ ਹੋਰ ਬਈ ਇੱਕ ਹੋਰ ਬਈ ਇੱਕ ਹੋਰ ਬਈ ਔਰ ਉੱਥੇ ਬੈਠਾ ਇੱਕ ਹੋਰ ਬਈ 오늘 오늘 이 정치 바 이야기 좀해 봐. 부탁할 거. 아. 아. ਕਿ ਆ ਸਰ ਨੂੰ ਲਿਆ ਹੌਲੀ ਹੌਲੀ ਆ ਜੋ ਕਿ ਜਿਵੇਂ ਰੱਖਣਾ ਸਰ ਹੌਲੀ ਹੌਲੀ ਲੈ ਹੌਲੀ ਹੌਲੀ ਭੱਜੂ ਕਿੱਥੋਂ ਛੱਡੇ ਨਹੀਂ ਪਚਨ ਜੋ ਬਾਹਰ ਬਾਈ ਆ ਵੀ ਬਾਈ ਮਗਰ ਅੱਜ ਫਿਰ ਕਿਸੇ ਆ ਗਿਆ ਅੱਛਾ ਆਈ ਲੈ ਜੋ ਆਈ ਲੈ ਯਾਰ ਇੱਥੇ ਆ ਜਾਓ ਓਕੇ ਲੈਓ